ਲਓ ਜੀ, ਹਲਕਾ ਗਿੱਦੜਬਾਹਾ ਦੇ ਪਿੰਡ ਖਿੜਕੀਆਂ ਵਾਲਾ ਵਾਰਡ ਨੰਬਰ 2 ਦੀ ਹੈੱਡ ਟੇਲ ਦੇ ਨਾਲ ਆਪਣੀ ਮੈਂਬਰ ਦੀ ਚੋਣ ਹੋ ਰਹੀ ਹੈਗੀ ਆ। ਦੋ ਦਾਅਵੇਦਾਰ ਹੈਗੇ ਜੀ, ਤੇ ਜਿਹੜੇ ਵੇਖੋ ਕਿਹਦੀ ਕਿਸਮਤ ਜਾਗਦੀ ਹੈਗੀ ਆ, ਤੇ ਹੁਣ ਢਾਲਾ ਸਿੱਟ ਕੇ ਚੋਣ ਕੀਤੀ ਜਾਣੀ ਹੈ। ਹਲੇ 2 ਨੰਬਰ ਵਾਰਡ ਦੀ ਖਿੜਕੀਆਂ
ਕੈਂਡੀਡੇਟ ਆ ਸਰਬਸੰਮਤੀ 2 ਨੰਬਰ ਵਾਰਡ ਦੀ, ਅਕਾਲੀ, ਕਾਂਗਰਸੀ, ਆਪ, ਸਾਰੀਆਂ ਪਾਰਟੀਆਂ ਦੀ, ਬੀਜੇਪੀ, ਅਕਾਲੀ, ਕਾਂਗਰਸੀ, ਆਪ, ਸਾਰੀਆਂ ਪਾਰਟੀਆਂ ਦੀ ਸਰਬਸੰਮਤੀ ਨਾਲ ਦੋ ਉਮੀਦਵਾਰ ਹੈ। ਦੋ ਉਮੀਦਵਾਰਾਂ ਦੀ ਮੈਂ ਟਾਸ ਕਰਨ ਲੱਗਿਆ। ਇਹਦੇ ਚ ਸ਼ੇਰ ਵਾਲਾ ਪਾਸਾ ਸੇਵਕ ਦਾ ਤੇ ਤੇਰਾ ਜੀਤੇ ਦਾ ਟੇਲ ਆ, ਤੇ ਗੁਰਦੁਆਰੇ ਨੂੰ 15 ਦੇਣਾ ਹੈ।
ਹਾਂ, ਗੁਰਦੁਆਰੇ ਨੂੰ 15।
ਜਿਹੜਾ ਬਣ ਗਿਆ ਗੁਰਦੁਆਰਾ ਸਾਹਿਬ ਨੂੰ 15,000 ਰੁਪਈਆ ਲੈਟਰ ਵਾਸਤੇ ਦੇਣਾ ਹੈਗਾ। ਹਾਂ, ਤੇ ਦੋਵੇਂ ਇਹ ਗੱਲ ਇਹ ਵਾਰਡ ਦੇ ਸਾਰੇ ਵੋਟਰਾਂ ਦੀ ਗੱਲ ਮੰਨਣਗੇ, ਨਾਲ ਹੋ ਜਾਏ।
ਇੱਥੇ ਅੱਗੇ ਆਈਏ। ਲੈ ਵੀ 2 ਨੰਬਰ ਵਾਰਡ ਖਿੜਕੀਆਂ ਵਾਲੇ ਦੇ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਬਲਾਕ ਗਿੱਦੜਬਾਹਾ ਆ, ਤਹਿਸੀਲ ਗਿੱਦੜਬਾਹਾ ਦੇ ਵਿੱਚ ਆ ਦੋ ਉਮੀਦਵਾਰ ਹੈਗੇ ਜੀ ਆਪਣੇ, ਇੱਕ ਜੀਤਾ ਸਿੰਘ ਖਾਲਸਾ ਤੇ ਸੇਵਕ ਸਿੰਘ ਜੀ। ਤੇ ਇਹਨਾਂ ਦੀ ਟਾਸ ਕਰਨੀ, ਟਾਸ ਦੇ ਪਏ ਬਿਨਾ ਵੋਟਾਂ ਦੇ ਉੱਪਰ, ਇਕੱਲੀ ਟਾਸ ਦੇ ਉੱਪਰ ਇਹਨਾਂ ਦੀ ਚੋਣ ਹੋਣੀ ਹੈਗੀ ਆ। ਇਹਨਾਂ ਦੋਨਾਂ ਦੀ ਜ਼ਬਾਨੀ ਇਹ ਗੱਲ ਹੈਗੀ ਵੀ ਅਸੀਂ ਇੱਕ ਦੂਜੇ ਦੇ ਖਿਲਾਫ ਨਹੀਂ ਹੋਣਾ, ਵੀ ਜਿਹੜੇ ਦੀ ਟੇਲ ਆਊ, ਹੈੱਡ ਆਵੇ, ਟੇਲ ਆਵੇ, ਜਿਹੜੀ ਇਹ ਮੰਗ ਮੰਗਣਗੇ। ਤੇ ਜਦੋਂ ਵੀ ਇਹ ਮੈਂਬਰ ਮੰਨ ਲਾ ਵੀ ਜਿਹਦਾ ਜਿੱਤ ਗਿਆ ਟਾਸ, ਉਹ ਜਦੋਂ ਮੈਂਬਰ ਚੁਣਿਆ ਜਾਊਗਾ ਸਰਬਸੰਮਤੀ ਦੇ ਨਾਲ, ਤੇ ਸਾਰੇ ਵਾਰਡ ਦੇ ਸਾਰੇ ਬੰਦੇ ਇਕੱਠੇ ਹੈਗੇ ਆ, ਤੇ ਇਹ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂਬਰ ਚੁਣਿਆ ਜਾਣਾ ਹੈਗਾ। ਤੇ ਜਿਹੜਾ ਵੀ ਮੈਂਬਰ ਬਣ ਗਿਆ, ਉਹ ਗੁਰਦੁਆਰਾ ਸਾਹਿਬ ਨੂੰ 15,000 ਰੁਪਇਆ ਆਪਣਾ ਸੇਵਾ ਦੇਊਗਾ ਜੀ।
ਬਾਬਾ ਜੀਵਨ ਸਿੰਘ।
ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਆ। ਤੇ ਅੱਗੇ ਖੁੱਸ ਸਾਹਿਬ ਕਰਨਗੇ ਜੀ ਟੌਸ ਜੀ।
ਕਰੀਏ ਜੀ।
ਤੇ ਜਿਹੜਾ ਸਰਪੰਚ ਜਿੱਤੂਗਾ, ਜਿਨ੍ਹਾਂ ਦੀ ਪੰਚਾਇਤ ਬਣੂਗੀ, ਉਸੇ ਦੇ ਨਾਲ ਸਹਿਮਤੀ ਹੋਊਗੀ। ਤੇ
ਸੇਵਕ ਤੇਰਾ, ਟੇਲ ਆ ਉਹਦੀ।
ਲਓ ਜੀ।
ਆਹ ਹੈੱਡ ਹੈ।
ਇਹ ਤੇਰਾ ਸੇਵਕ ਤੇ ਦੂਜਾ
ਆਹ ਟੇਲ ਹੈ, ਇਹ ਆ ਜੀਤਾ ਸਿੰਘ ਦੀ।
ਖੋਸਾ ਜੀ, ਇੱਧਰ ਉੱਠ ਕੇ ਸਿੱਟ ਦਿਓ।
ਲਓ ਜੀ।
ਸੇਵਕ ਦੀ ਆ ਗਈ ਬਈ।
ਸੇਵਕ ਦੀ ਆ ਗਈ।
ਸੇਵਕ ਦੀ ਆ ਗਈ।
ਲਓ ਜੀ, ਲਓ ਜੀ, ਬਹੁਤ ਬਹੁਤ ਮੁਬਾਰਕਾਂ। ਲਓ ਜੀ, ਪਾ ਲਈ ਇਹਨਾਂ ਨੇ ਜੱਫੀ। ਲੈ, ਬਹੁਤ ਬਹੁਤ ਮੁਬਾਰਕਾਂ ਸੇਵਕ ਤੈਨੂੰ।
ਕੋਈ ਗੱਲ ਨਹੀਂ ਯਾਰ।
ਬਹੁਤ ਬਹੁਤ ਮੁਬਾਰਕਾਂ। ਸਕੂਲ ਚ ਹਵੜ ਕਵੜ।
ਲਓ ਜੀ। ਸਤਿ ਸ਼੍ਰੀ ਅਕਾਲ, ਬੋਲੇ ਸੋ ਨਿਹਾਲ। ਕੋਈ ਦੋ ਸ਼ਬਦ ਬਈ ਕਹਿ ਦੇ ਆਪਦੇ ਮੂੰਹ ਨੂੰ।
ਸਾਰਿਆਂ ਨਾਲ ਰਲ ਕੇ ਚੱਲੂਗਾ, ਕਿਸੇ ਦਾ ਕੋਈ ਵੈਰ ਵਿਰੋਧ ਨਹੀਂ।
ਪਾਰਟੀ ਤੋਂ ਉੱਪਰ ਉੱਠ ਕੇ ਆ ਇਹ ਕੰਮ।
ਹਰੇਕ ਬੰਦੇ ਨਾਲ ਜਾਊਗਾ ਇਹ।
ਠੀਕ ਹੈ ਜੀ।
ਬੰਦੇ ਸਾਰਿਆਂ ਦਾ ਰਲ ਕੇ।
ਸਰਪੰਚੀ ਦੀ ਭਾਈ ਜਿੱਥੇ ਮਰਜ਼ੀ ਕੋਈ ਪਾਵੇ, ਕਿਸੇ ਤੇ ਕੋਈ ਪਾਬੰਦੀ ਨਹੀਂ।
ਠੀਕ ਹੈ ਜੀ।
ਆਪਣੇ ਵਾਰਡ ਦਾ ਕੰਮ ਹੈ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਜੀ।
ਆ ਜਾ ਕ੍ਰਿਸ਼ਨ।
ਫੁੱਟ ਕਰ ਦੂਜੀ ਯਾਰ, ਜੀਤੇ ਦਾ ਕਰਾ ਕੇ
ਉਹ ਖਾਲਸਾ ਬੰਦਾ ਯਾਰ, ਉਹ ਖਾਲਸਾ ਬੰਦਾ।